ਕਰਨਾ ਚਾਹੁੰਦਾ ਨਾ ਨੌਜਵਾਨੀ ਜਦੋਂ ਆਪ ਮੁਹਾਰੇ ਆ ਕਿ ਅੱਗੇ ਹੋ ਕੇ ਗੱਲ ਕਰਦੀ ਹੈ ਪਹਿਲੀ ਗੱਲ ਇਹ ਉਹ ਤੋਂ ਕਹਿ ਦਿੰਦੇ ਆ ਵੀ ਕੱਲ ਦੇ ਜਵਾਬ ਸਾਨੂੰ ਕੀ ਦੱਸਣਗੇ ਪਰ ਉਹ ਕੱਲ ਦੇ ਜਵਾਬ ਜਾਂ ਤਾਂ ਸੇਵਿਆਂ 'ਚ ਮਿਲਦੇ ਆ ਤੇ ਜਾਂ ਉਹ ਜੇਲ੍ਹਾਂ 'ਚ ਮਿਲਦੇ ਆ ਰਾਜ ਆ ਯਾ ਸਾਡੇ ਰਾਜ ਮਹਾਰਾਜਾ ਰਣਜੀਤ ਸਿੰਘ ਦਰਬਾਰ ਸਾਹਿਬ ਗਿਆ ਮਹਾਰਾਜਾ ਰਣਜੀਤ ਸਿੰਘ ਨੇ ਦਰਬਾਰ ਸਾਹਿਬ ਤੇ ਸੋਨਾ ਚੜਾਤਾ ਨਨਕਾਣਾ ਸਾਹਿਬ ਨੂੰ ਪੈੜੀ ਦਿੱਤੀ ਮਸੀਤਾਂ ਤੇ ਵੀ ਸੋਨਾ ਚੜਾਇਆ ਮੰਦਰਾਂ ਤੇ ਵੀ ਸੋਨਾ ਚੜਾਇਆ ਸਾਰਿਆਂ ਨੂੰ ਇੱਕ ਹਿਸਾਬ ਨਾਲ ਦੇਖਿਆ ਜਦੋਂ ਇਹਨਾਂ ਦਾ ਰਾਜ ਆਇਆ ਇਹਨਾਂ ਨੇ ਸਾਡੇ ਤੋਂ ਦਰਬਾਰ ਦਰਸ਼ਨੀ ਡੋੜੀਆਂ ਦੇ ਦਰਵਾਜ਼ਿਆਂ ਦਾ ਵੀ ਹਿਸਾਬ ਮੰਗਿਆ ਜਦੋਂ ਇਹਨਾਂ ਦਾ ਰਾਜ ਆਇਆ ਇਹਨਾਂ ਨੇ ਸਾਡੇ ਤੋਂ ਦਰਬਾਰ ਸਾਹਿਬ ਦੇ ਸੋਨੇ ਦਾ ਵੀ ਰਾਜ ਮੰਗਿਆ ਜਦੋਂ ਇਹਨਾਂ ਦਾ ਰਾਜ ਆਇਆ ਇਹਨਾਂ ਨੇ ਸਾਡੇ ਤੋਸ਼ਾਗਾਨੇ ਵੀ ਲੁੱਟੇ ਜਦੋਂ ਇਹਨਾਂ ਦਾ ਰਾਜ ਆਇਆ ਇਹਨਾਂ ਨੇ ਸਾਡੇ ਅਖਤਾਂ ਦੇ ਟੈਂਕ ਵੀ ਚੜਾਏ ਜਦੋਂ ਇਹਨਾਂ ਦਾ ਰਾਜ ਆਇਆ ਇਹਨਾਂ ਨੇ ਸਾਡੀ ਨਸਲ ਖੁਸ਼ੀ ਕੀਤੀ ਜਦੋਂ ਇਹਨਾਂ ਦਾ ਰਾਜ ਚੱਲੀ ਜਾਂਦਾ ਇਹ ਸਾਨੂੰ ਗੱਲ ਨਹੀਂ ਕਰਨ ਦਿੰਦੇ ਮੇਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ ਪਰ ਇਹਨਾਂ ਨੂੰ ਰਾਜ ਲੈ ਕੇ ਦੇਣ ਵਾਲੇ ਵੀ ਸੋਨੇ ਚਾਂਦੀ ਦੀਆਂ ਥਾਲੀਆਂ 'ਚ ਰੱਖ ਕੇ ਪਰੋਸ਼ਣ ਵਾਲੇ ਵੀ ਸਾਡੇ ਆਪ ਦੇ ਹੀ ਰਹੇ ਆ ਨੌਜਵਾਨਾਂ ਦੇ ਵਿੱਚ ਤਰਾਸ਼ ਦੀ ਵੀ ਰਹੀ ਆ ਕਿ ਜਿਹੜੇ ਜਿਹੜੀਆਂ ਪੰਥਕ ਚਿਹਰੇ ਸੀ ਨਾ ਪੰਥਕ ਲੀਡਰੀਆਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਤੁਰ ਤੋ ਚੱਲਿਆਂ ਆ ਰਹੀਆਂ ਨੇ ਹਨ ਜਦੋਂ ਉਹਨਾਂ ਨੇ ਕਹਿੰਦੇ ਪੰਜਾਬ ਦਾ ਕੁਝ ਸਵਾਰਿਆ ਨੇ ਤੇ ਆਪਾਂ ਤੋਂ ਬਾਅਦ ਗੱਲਾਂ ਸਾਰਿਆਂ ਨੇ ਕੀਤੀਆਂ ਨੇ ਪਰ ਉਹ ਹੋਣ ਨਹੀਂ ਦਿੱਤਾ ਗਿਆ ਆਵਾਜ਼ ਨੂੰ ਦੱਬ ਦਿੱਤਾ ਜਾਂਦਾ ਹੈ। ਉਹਦੇ ਵਿੱਚ ਕਾਰਨ ਕੀ ਆ? ਉਹਦੇ ਵਿੱਚ ਕਾਰਨ ਇਹ ਆ ਵੀ ਸਾਡੇ ਆਪਣੇ ਜਿਹੜੇ ਉਹ ਆਪਣੇ ਆ ਜਿਹੜੇ ਸਾਨੂੰ ਇਹ ਗੱਲਾਂ ਕਹਿੰਦੇ ਆ। ਮੇਰੀ ਗੱਲ ਨੂੰ ਸਮਝਦੇ। ਉਹ ਸਾਡੇ ਆਪਣੇ ਹੀ ਨੇ। ਉਹ ਸਾਡੀਆਂ ਕਮੀਆਂ ਲੱਭਦੇ ਆ। ਸਾਡੀ ਕਰਦਾਰ ਖੁਸ਼ੀ ਕਰਦੇ ਆ। ਸਾਨੂੰ ਗद्दार ਕਹਿ ਦਿੰਦੇ ਆ। ਬਾਈ ਨੂੰ ਵੀ ਗद्दार ਕਹ। ਗद्दार ਕਹਿ ਦਿੰਦੇ ਆ। ਜਾਂ ਆਰਐਸਐਸ ਦਾ ਬੰਦਾ ਕਹਿ ਦਿੰਦੇ ਆ। ਜਾਂ ਬੀਜੇਪੀ ਤੋਂ ਪਲਾਂਟ ਕਹਿ ਦਿੰਦੇ ਆ। ਜੀ ਬਿਲਕੁਲ। ਤੁਹਾਡੀਆਂ ਵੀ ਤੇ ਸਰਕਾਰਾਂ ਬੀਜੇਪੀ ਨਾਲ ਪਲਾਂਟ ਹੋ ਕੇ ਚੱਲੀਆਂ ਸੀ। ਨਾਲ ਇਕੱਠੀਆਂ ਚੱਲਦੀਆਂ ਰਹੀਆਂ। ਸਾਰੇ ਜਿਹੜੇ ਜਿਹੜੇ ਕਹਿੰਦੇ ਤੁਹਾਨੂੰ ਪਤਾ ਹੈ ਚੜ੍ਹਦੀ ਕਲਾ ਇਹ ਸਫਾਈਆਂ ਦੇਣੀ ਇਹ ਸਫਾਈਆਂ ਦੇਖੋ ਸੱਚੇ ਬੰਦੇ ਨੂੰ ਹਰ ਜਗ੍ਹਾ ਸਫਾਈ ਦੇਣੀ ਪੈਂਦੀ ਹੈ ਤੇ ਸੱਚਾ ਬੰਦਾ ਉਦੋਂ ਹੀ ਸਾਬਤ ਹੁੰਦਾ ਜਦੋਂ ਦੁਨੀਆ ਤੋਂ ਚਲੇ ਜਾਂਦਾ ਉਸ ਤੋਂ ਪਹਿਲਾਂ ਤਾਂ ਉਹਦੀ ਕਿਰਦਾਰ ਖੁਸ਼ੀ ਕੀਤੀ ਜਾਂਦੀ ਹੈ ਰੱਜ ਕੇ ਕੀਤੀ ਜਾਂਦੀ ਹੈ ਕੀਤੀ ਵੀ ਆਪਣੇ ਵੱਲੋਂ ਜਾਂਦੀ ਹੈ ਤੇ ਫਿਰ ਪੰਜਾਬ ਦੇ ਭਲੇ ਬਾਰੇ ਆਪਾਂ ਕਿਵੇਂ ਸੋਚ ਸਕਦੇ ਆ ਜੇ ਪੰਜਾਬ ਦੇ ਹੋਂਟ ਜਾਏ ਪੰਜਾਬ ਦੇ ਜਾਏ ਪੰਜਾਬ ਦੀ ਗੱਲ ਕਰਨ ਵਾਲਿਆਂ ਤੇ ਟਿੱਪਣੀਆਂ ਕਰਦੇ ਨੇ ਤੇ ਕਿਵੇਂ ਪੰਜਾਬ ਦਾ ਪਣਾ ਆ ਨੌਜਵਾਨੀ ਆ ਜਿਹੜੀ ਗੱਲ ਵੀ ਦੀਪ ਸਿੱਧੂ ਬਾਈ ਦੀ ਕਰਦੇ ਤੇ ਬਾਅਦ ਚ ਪਾਰਟੀਆਂ ਦੇ ਵਿੱਚ ਜਾ ਕੇ ਵੀ ਰਲ ਜਾਂਦੀ ਮੈਂ ਤਾਂ ਪਹਿਲਾਂ ਹੀ ਕਹਿ ਮੈਂ ਤਾਂ ਪਹਿਲਾਂ ਹੀ ਕਹਿ ਕਿ ਹਟੇ ਆ ਬਈ ਜਿਹੜੀਆਂ ਪਾਰਟੀਆਂ ਸਾਡੇ ਤੇ ਸ਼ਾਸਕ ਹੋਈਆਂ ਅੱਜ ਤੱਕ ਉਹਨਾਂ ਦੇ ਨਾਲ ਅੱਜ ਵੀ ਗੱਡੀਆਂ ਦੇ ਵਿੱਚ ਜਿਹੜੇ ਬੈਠਦੇ ਆ ਉਹ ਮੁਸਲਮਾਨ ਥੋੜੀ ਆ ਹਾਂ ਉਹ ਸਾਡੇ ਸਿੱਖ ਭਾਈ ਆ ਉਹ ਮੈਂ ਪਹਿਲਾਂ ਕਹਿ ਕਿ ਹਟੇ ਆ ਸਾਡੇ ਸਾਰੇ ਆਪਣੇ ਆ ਪਰ ਉਹਨਾਂ ਸਾਰਿਆਂ ਆਪਣੇਆਂ ਨੂੰ ਇੱਕ ਥਾਂ ਤੇ ਜਿਵੇਂ ਕਿਸਾਨੀ ਅੰਦੋਲਨ ਚ ਇਕੱਠੇ ਹੋਏ ਨਾ ਇਕੱਠੇ ਹੋ ਜਾਣਾ ਚਾਹੀਦਾ ਸੀ ਕਿਸਾਨੀ ਸੰਘਰਸ਼ ਦੇ ਮੇਨ ਚਿਹਰੇ ਦੀਪ ਸਿੱਧੂ ਬਾਈ ਜਿਹੜੇ ਕਿ ਫਿਲਮੀ ਅਦਾਕਾਰ ਹੋਣ ਦੇ ਨਾਲ-ਨਾਲ ਪੰਜਾਬ ਦੇ ਮੁੱਦਿਆਂ ਦੇ ਪੰਜਾਬ ਤੇ ਪੰਜਾਬੀ ਅੱਧੀ ਗੱਲ ਕਰਦੇ ਸੀ ਤੇ ਜਾਣ ਤੋਂ ਪਹਿਲਾਂ ਉਹਨਾਂ ਨੇ ਨੌਜਵਾਨਾਂ ਚ ਇੱਕ ਐਸੀ ਚਿੰਗ ਪੈਦਾ ਕੀਤੀ ਜੋ ਅੱਜ ਵੀ ਉਹਨਾਂ ਦੇ ਬੋਲਾਂ ਨੂੰ ਯਾਦ ਵੀ ਕਰਦੇ ਨੇ ਤੇ ਉਹਨਾਂ ਦੇ ਰਾਹ ਤੇ ਚੱਲਣ ਦੀ ਵੀ ਗੱਲ ਕਰਦੇ ਕੋਈ ਸਮਾਂ ਸੀ ਜਦੋਂ ਦੀਪ ਬਾਈ ਨੇ ਜਿੱਥੇ ਫਿਲਮਾਂ ਦੇ ਵਿੱਚ ਰੋਲ ਕੀਤਾ ਉੱਥੇ ਹੀ ਆਪਣੇ ਪੰਜਾਬ ਦੇ ਮੁੱਦਿਆਂ ਨੂੰ ਅਨੰਦਪੁਰ ਸਾਹਿਬ ਦੇ ਮਤੇ ਨੂੰ ਪੜਦਿਆਂ ਹੋਇਆ ਪੰਜਾਬ ਤੇ ਪ੍ਰਤੀ ਇੰਨਾ ਕੁ ਸੁਹਿਰਦ ਹੋ ਗਿਆ ਕਿ ਪੰਜਾਬ ਆ ਗਿਆ ਪੰਜਾਬ ਆਉਂਦੇ ਆਹੀਂ ਪੰਜਾਬ ਦੇ ਮੁੱਦਿਆਂ ਤੇ ਬੋਲਣ ਲੱਗਾ ਉਹਨਾਂ ਨੇ ਇਹ ਨਹੀਂ ਦੇਖਿਆ ਕਿ ਮੈਂ ਵਕਾਲਤ ਵੀ ਕਰਨੀ ਆ ਛੱਡ ਕੇ ਇੱਥੇ ਆਉਂਦੇ ਨੇ ਨੌਜਵਾਨ ਨਾਲ ਕੱਢਦੇ ਨੇ ਪਰ ਇੱਕ ਸਮਾਂ ਆਉਂਦਾ ਜਦੋਂ ਦੀਪ ਬਾਈ ਚਲੇ ਤਾਂ ਜਾਂਦੇ ਨੇ ਪਰ ਉਹ ਚੇਨਗ ਅੱਜ ਵੀ ਨੌਜਵਾਨਾਂ 'ਚ ਦਿਖਦੀ ਆ ਨੌਜਵਾਨਾਂ ਨੂੰ ਕਿਤੇ ਨਾ ਕਿਤੇ ਪੜ੍ਹਨੇ ਵੀ ਲਾ ਗਏ ਤੇ ਪੰਜਾਬ ਦੀ ਗੱਲ ਕਰਨੀ ਵੀ ਸਿਖਾ ਗਏ ਕਹਿੰਦੇ ਕਿ ਨੌਜਵਾਨ ਨਸ਼ਿਆਂ 'ਚ ਵੜ ਗਏ ਨਸ਼ਾ ਬਹੁਤ ਜ਼ਿਆਦਾ ਪਰ ਕਿਤੇ ਕਿਤੇ ਪੰਜਾਬੀ ਅਜੇ ਵੀ ਦੇਖਣ ਨੂੰ ਮਿਲਦੇ ਨੌਜਵਾਨ ਜਿਹੜੇ ਪੰਜਾਬ ਤੇ ਪੰਜਾਬੀ ਅੱਧੀ ਗੱਲ ਕਰਦੇ ਨੇ ਕੁਝ ਕੁ ਨੌਜਵਾਨ ਦੇਖਿਆ ਜਿਵੇਂ ਹਰਕੀਰਤ ਬਾਈ ਤੁਸੀਂ ਵੀ ਰਾਜਸਥਾਨ ਤੋਂ ਨਾ ਲੱਗੇ ਹੋਏ ਹੋ ਦੀਪ ਬਾਈ ਦੀ ਲੱਗੀ ਹੋਈ ਚਣਕ ਕਿਥੋਂ ਤੱਕ ਪਹੁੰਚੀ ਆ ਕੀ ਲੱਗਦਾ ਕਿ ਜੋ ਦੀਪ ਬਾਈ ਸੁਪਨਾ ਪੂਰਾ ਕਰਨਾ ਚਾਹੁੰਦਾ ਸੀ ਕੋਈ ਸਮਾਂ ਸੀ ਜਿੱਥੇ ਉਹ ਪੱਗ ਬੰਨਣ ਲੱਗੇ ਸੀ ਉੱਥੇ ਉਹ ਅਮਰਤ ਹਾਰੀ ਵੀ ਹੋ ਜਾਣਾ ਸੀ ਉਹਨਾਂ ਨੇ ਹਨਾ ਕੀ ਕਹਿਣਾ ਚਾਹੋਗੇ ਉਹ ਜੋ ਮਨ ਦੇ ਵਿੱਚ ਲੈ ਕੇ ਚਲਾ ਗਿਆ ਉਹ ਇਥੇ ਆਪਾਂ ਪੂਰਾ ਕਰਾਂਗੇ ਨਹੀਂ ਉਹ ਮਨ ਦੇ ਵਿੱਚ ਇਤਨੀ ਕੁ ਲੈ ਕੇ ਗਿਆ ਉਹ ਸਾਰਾ ਕੁਝ ਆਪਾਂ ਨੂੰ ਦੱਸ ਗਿਆ ਵੀ ਉਹ ਕੀ ਚਾਹੁੰਦਾ ਸੀ ਬਾਈ ਸਾਡਾ ਬਾਈ ਦਾ ਇੱਕ ਬੜਾ ਡਾਇਲੋਗ ਮਕਬੂਲ ਹੋਇਆ ਫਿਲਮਾਂ ਦੇ ਵਿੱਚ ਮੈਂ ਅਕਸਰ ਹੁਣ ਸਾਰਿਆਂ ਨਾਲ ਗੱਲ ਕੀਤੀ ਤੁਹਾਡਾ ਨਾਲ ਵੀ ਕਰਦਾ ਬਿਲਕੁਲ ਬਾਈ ਕਹਿੰਦਾ ਹੁੰਦਾ ਸੀਗਾ ਵੀ ਭੱਜਣ ਵਾਲੇ ਨੂੰ ਧਰਤੀ ਚਾਹੀਦੀ ਐ ਉੱਡਣ ਵਾਲੇ ਨੂੰ ਅਸਮਾਨ ਸਾਨੂੰ ਇਹ ਦੋਨੇ ਚਾਹੀਦੇ ਆ ਇਹ ਸਾਡੇ ਵਾਲੇ ਦੇ ਬੋਲ ਸੀਗੇ ਮਹਾਰਾ ਕਿਰਪਾ ਕਰਨ ਉਹ ਇਹ ਅਸੀਂ ਜਦੋਂ ਅਸੀਂ ਛੱਡਣੇ ਛੱਡਣੇ ਨਹੀਂ ਕਿਸੇ ਵੀ ਕੀਮਤ ਤੇ ਨਹੀਂ ਛੱਡਣੇ ਉਹ ਬੋਲਾਂ ਦੇ ਵਿੱਚ ਜੇ ਅਸੀਂ ਪੰਜਾਬ ਦੇ ਨਾਲ ਜੋੜ ਕੇ ਦੇਖੀ ਹੈ ਨਾ ਤੇ ਪੰਜਾਬ ਦੀ ਸਿਆਸਤ ਦੇ ਪੰਜਾਬ ਦਾ ਹੱਕ ਪੰਜਾਬ ਦੀ ਮਜੂਤਾ ਸਵਤੰਤਰਤਾ ਉਹ ਸਾਨੂੰ ਆਪ ਚਾਹੀਦੀ ਹੈ ਤੇ ਸਾਨੂੰ ਮੰਗਣੀ ਵੀ ਚਾਹੀਦੀ ਹੈ ਉਹ ਜਿਹੜੀ ਮਰਜ਼ੀ ਕੀਮਤ ਤੇ ਜਿੱਥੇ ਮਰਜ਼ੀ ਮਿਲਣਾ ਉਹ ਅਸੀਂ ਛੱਡਣੇ ਨੇ ਵੀ ਇੱਕ ਜੇ ਅਸੀਂ ਆਪਣੀ ਹੀ ਗੱਲ ਕਰੀਏ ਕਈ ਵਾਰੀ ਨੌਜਵਾਨਾਂ ਦੇ ਵਿੱਚ ਤਰਾਸ਼ਦੀ ਵੀ ਰਹੀ ਹੈ ਕਿ ਜਿਹੜੀ ਹੈ ਜਿਹੜੀ ਪੰਥਕ ਚੇਰੇ ਸੀ ਨਾ ਪੰਥਕ ਲੀਡਰੀਆਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਤੁਰ ਤੋ ਚੱਲੀਆਂ ਆ ਰਹੀਆਂ ਨੇ ਹਨ ਜਦੋਂ ਉਹਨਾਂ ਨੇ ਕਹਿੰਦੇ ਪੰਜਾਬ ਦਾ ਕੁਝ ਸਵਾਰਿਆ ਨੇ ਤੇ ਆਪਾਂ ਕਿਵੇਂ ਆ ਜਿਹੜਾ ਕਿ ਕੁਝ ਕੁ ਟਾਈਮ ਦੀ ਗੱਲ ਜੇ ਆਪਾਂ ਕਹ ਰਹੀਏ ਕਿ ਦੀਪ ਸਿੱਧੂ ਦੇ ਤੋਂ ਬਾਅਦ ਗੱਲਾਂ ਸਾਰਿਆਂ ਨੇ ਕੀਤੀਆਂ ਨੇ ਪਰ ਉਹ ਹੋਣ ਨਹੀਂ ਦਿੱਤਾ ਗਿਆ ਆਵਾਜ਼ ਨੂੰ ਦੱਬ ਦਿੱਤਾ ਜਾਂਦਾ ਹੈ ਇਸ ਦਾ ਪਰ ਕੀ ਕਹਿਣਾ ਨਹੀਂ ਇਹ ਤਾਂ ਦੇਖੋ ਪਤਾ ਕੀ ਹੈ ਗੱਲ ਤਾਂ ਕਰਦੇ ਨੇ ਪਰ ਦੇਖੋ ਪਤਾ ਕੀ ਹੈ ਜਿਹੜਾ ਗੱਲ ਕਰਨਾ ਚਾਹੁੰਦਾ ਨਾ ਨੌਜਵਾਨੀ ਜਦੋਂ ਆਪ ਮੁਹਾਰੇ ਆ ਕਿ ਅੱਗੇ ਹੋ ਕੇ ਗੱਲ ਕਰਦੀ ਹੈ ਪਹਿਲੀ ਗੱਲ ਇਹ ਉਹ ਤੋਂ ਕਹਿ ਦਿੰਦੇ ਆ ਵੀ ਕੱਲ ਦੇ ਜਵਾਬ ਸਾਨੂੰ ਕੀ ਦੱਸਣਗੇ ਪਰ ਉਹ ਕੱਲ ਦੇ ਜਵਾਬ ਜਾ ਤਾਂ ਸੇਵਿਆਂ 'ਚ ਮਿਲਦੇ ਆ ਤੇ ਜਾ ਉਹ ਜੇਲ੍ਹਾਂ 'ਚ ਮਿਲਦੇ ਆ ਤੇ ਜਿਹੜੇ ਇਹ ਗੱਲਾਂ ਕਰਦੇ ਆ ਵੀ ਕੱਲ ਦੇ ਜਵਾਬ ਸਾਨੂੰ ਕੀ ਦੱਸਣਗੇ ਜਿੰਨਾਂ ਨੂੰ ਡਰ ਪਿਆ ਜਾਂਦਾ ਆਪਦੀਆਂ ਰਵਾਇਤੀ ਪਾਰਟੀਆਂ ਦਾ ਜਾਂ ਆਪਦੀਆਂ ਖੁਦ ਤੁਸੀਂ ਜਿਥੇ ਲਾਲੋ ਵੀ ਕਿਸੇ ਵੀ ਚੀਜ਼ ਦਾ ਲਾਲਚ ਹੁੰਦਾ ਜਿੰਨਾਂ ਨੂੰ ਰਾਜਨੀਤੀ ਦਾ ਉਹ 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 ਬੜੀ ਚੜ੍ਹਦੀ ਕਲਾ 'ਚ ਬਾਹਰ ਵਿਚਰਦੇ ਆ ਤੇ ਨੌਜਵਾਨ ਆ ਜਿਹੜਾ ਮੈਂ ਪਹਿਲਾਂ ਕਹਿ ਕੇ ਹਟਿਆ ਤੇ ਜਦੋਂ ਉਹ ਪੰਥ ਦੀ ਗੱਲ ਲੈ ਕੇ ਆਉਂਦਾ ਜਾਂ ਤਾਂ ਸਿਵਿਆਂ 'ਚ ਹੁੰਦਾ ਤੇ ਜਾਂ ਉਹ ਜੇਲਾਂ 'ਚ ਹੁੰਦਾ ਪਰ ਉਹ ਉਹਦੇ ਵਿੱਚ ਕਾਰਨ ਕੀ ਆ ਉਹਦੇ ਵਿੱਚ ਕਾਰਨ ਇਹ ਆ ਵੀ ਸਾਡੇ ਆਪਣੇ ਜਿਹੜੇ ਉਹ ਆਪਣੇ ਆ ਜਿਹੜੇ ਸਾਨੂੰ ਇਹ ਗੱਲਾਂ ਕਹਿੰਦੇ ਆ ਮੇਰੀ ਗੱਲ ਨੂੰ ਸਮਝਦੇ ਉਹ ਸਾਡੇ ਆਪਣੇ ਹੀ ਨੇ ਉਹ ਸਾਡੀਆਂ ਕਮੀਆਂ ਲੱਭਦੇ ਆ ਸਾਡੀ ਕਰਦਾਰ ਖੁਸ਼ੀ ਕਰਦੇ ਆ ਸਾਨੂੰ ਗੱਦਾਰ ਕਹਿ ਦਿੰਦੇ ਆ ਬਾਈ ਨੂੰ ਵੀ ਗੱਦਾਰ ਕਹ ਗੱਦਾਰ ਕਹਿ ਦਿੰਦੇ ਆ ਜਾਂ ਆਰਐਸਐਸ ਦਾ ਬੰਦਾ ਕਹਿ ਦਿੰਦੇ ਆ ਜਾਂ ਬੀਜੇਪੀ ਤੋਂ ਪਲਾਂਟ ਕਹਿ ਦਿੰਦੇ ਆ ਜੀ ਬਿਲਕੁਲ ਤੁਹਾਡੀਆਂ ਵੀ ਤੇ ਸਰਕਾਰਾਂ ਬੀਜੇਪੀ ਨਾਲ ਪਲਾਂਟ ਹੋ ਕੇ ਚੱਲੀਆਂ ਸੀ ਨਾਲ ਇਕੱਠੀਆਂ ਚੱਲਦੀਆਂ ਰਹੀਆਂ ਆ ਚੜੇ ਜਿਹੜੇ ਕਹਿੰਦੇ ਤੁਹਾਨੂੰ ਪਤਾ ਇਹ ਚੜ ਨਿਕਲ ਇਹ ਸਫਾਈਆਂ ਦੇਣੀ ਇਹ ਸਫਾਈਆਂ ਦੇਖੋ ਸੱਚੇ ਬੰਦੇ ਨੂੰ ਹਰ ਜਗ੍ਹਾ ਸਫਾਈ ਦੇਣੀ ਪੈਂਦੀ ਹੈ ਤੇ ਸੱਚਾ ਬੰਦਾ ਉਦੋਂ ਹੀ ਸਾਬਤ ਹੁੰਦਾ ਜਦੋਂ ਦੁਨੀਆ ਤੋਂ ਚਲੇ ਜਾਂਦਾ ਉਸ ਤੋਂ ਪਹਿਲਾਂ ਤਾਂ ਉਹਦੀ ਕਰਦਾਰ ਖੁਸ਼ੀ ਕੀਤੀ ਜਾਂਦੀ ਹੈ ਰੱਜ ਕੇ ਕੀਤੀ ਜਾਂਦੀ ਹੈ ਕੀਤੀ ਵੀ ਆਪਣੇ ਵੱਲੋਂ ਜਾਂਦੀ ਹੈ ਤੇ ਫਿਰ ਪੰਜਾਬ ਦੇ ਭਲੇ ਬਾਰੇ ਆਪਾਂ ਕਿਵੇਂ ਸੋਚ ਸਕਦੇ ਆ ਜੇ ਪੰਜਾਬ ਦੇ ਹੋਣ ਜਾਏ ਪੰਜਾਬ ਦੇ ਜਾਏ ਪੰਜਾਬ ਦੀ ਗੱਲ ਕਰਨ ਵਾਲਿਆਂ ਤੇ ਟਿੱਪਣੀਆਂ ਕਰਦੇ ਨੇ ਤੇ ਕਿਵੇਂ ਪੰਜਾਬ ਦਾ ਭਲਾ ਦੇਖੋ ਇਹ ਤਾਂ ਨਾ ਪਹਿਲੀ ਪਾਸ਼ਾਹੀ ਤੋਂ ਲੈ ਕੇ 10ਵੀਂ ਪਾਸ਼ਾਹੀ ਤੱਕ ਜਾਂ ਉਸ ਤੋਂ ਅੱਜ ਤੱਕ ਹਮੇਸ਼ਾ ਇਦਾਂ ਹੀ ਹੁੰਦਾ ਆ ਸਾਡੇ ਤੇ ਬਧਿਕੀਆਂ ਸਾਡੇ ਆਪਣੇ ਕਰਦੇ ਰਹੇ ਆ ਪਰ ਭਾਈ ਸਾਹਿਬ ਜੇ ਤੁਸੀਂ ਜਿਨ੍ਹਾਂ ਦੇ ਨਾਲ ਖੜਦੇ ਹੋ ਜਿਹੜੇ ਨੌਜਵਾਨ ਆ ਨੌਜਵਾਨੀ ਆ ਜਿਹੜੇ ਗੱਲ ਵੀ ਦੀਪ ਸਿੱਧੂ ਬਾਈ ਦੀ ਕਰਦੇ ਤੇ ਬਾਅਦ ਚ ਪਾਰਟੀਆਂ ਦੇ ਵਿੱਚ ਜਾ ਕੇ ਵੀ ਰਲ ਜਾਂਦੀ ਮੈਂ ਤਾਂ ਪਹਿਲਾਂ ਹੀ ਕਹਿ ਮੈਂ ਤਾਂ ਪਹਿਲਾਂ ਹੀ ਕਹਿ ਕਿ ਹਟੇ ਆ ਵੀ ਜਿਹੜੀਆਂ ਪਾਰਟੀਆਂ ਸਾਡੇ ਤੇ ਸ਼ਾਸਕ ਹੋਈਆਂ ਅੱਜ ਤੱਕ ਉਹਨਾਂ ਦੇ ਨਾਲ ਅੱਜ ਵੀ ਗੱਡੀਆਂ ਦੇ ਵਿੱਚ ਜਿਹੜੇ ਬੈਠਦੇ ਆ ਉਹ ਮੁਸਲਮਾਨ ਥੋੜੀ ਆ ਹਾਂ ਉਹ ਸਾਡੇ ਸਿੱਖ ਭਾਈ ਆ ਉਹ ਮੈਂ ਪਹਿਲਾਂ ਕਹਿ ਕਿ ਹਟੇ ਆ ਸਾਡੇ ਸਾਰੇ ਆਪਣੇ ਆ ਪਰ ਉਹਨਾਂ ਸਾਰਿਆਂ ਆਪਣੇਆਂ ਨੂੰ ਇੱਕ ਥਾਂ ਤੇ ਜਿਵੇਂ ਕਿਸਾਨੀ ਅੰਦੋਲਨ ਚ ਇਕੱਠੇ ਹੋਏ ਨਾ ਇਕੱਠੇ ਹੋ ਜਾਣਾ ਚ ਉਦੋਂ ਸਾਨੂੰ ਐ ਲੱਗਦਾ ਸੀ ਵੀ ਸਾਡੇ ਢਿੱਡਾਂ ਦੀ ਲੜਾਈ ਆ ਪਰ ਇਹ ਵजूद ਬਾਈ ਕਹਿੰਦਾ ਹੁੰਦਾ ਸੀ ਨਾ ਇਹ ਵजूद ਦੀ ਲੜਾਈ ਆ ਇਹ ਵजूद ਦੀ ਲੜਾਈ ਵਾਸਤੇ ਇਕੱਠੇ ਹੋ ਜਾਣਾ ਚਾਹੀਦਾ ਸੀ ਇਹ ਹੋਂਦ ਦੀ ਲੜਾਈ ਆ ਇਕੱਠੇ ਹੋ ਜਾਣਾ ਚਾਹੀਦਾ ਸੀ ਬਾਈ ਕਹਿੰਦਾ ਹੁੰਦਾ ਸੀ ਇਹ ਜ਼ਮੀਨਾਂ ਵੱਲ ਆਉਣਗੇ ਇਹ ਬਾਅਦ ਚ ਜ਼ਮੀਨਾਂ ਵੱਲ ਵੀ ਆਏ ਆ ਕਿਸ ਚੀਜ਼ ਦਾ ਭਾਜੀ ਕੀ ਕਹਿਣਾ ਚਾਹੋਗੇ ਮਤਲਬ ਕਿਹੜੀ ਚੀਜ਼ ਪਿੱਛੇ ਆ ਜਿਹੜਾ ਅਜੇ ਵੀ ਡਰਦੇ ਪਏ ਆ ਜਾਂ ਆਪਾਂ ਕਹੀਏ ਕਿ ਕਿਹੜੀ ਚੀਜ਼ ਚਾਹੀਦੀ ਆ ਕੌਣ ਇਹ ਇਹ ਸਾਡੇ ਵੈਰੀ ਜਿਹੜੇ ਦੁਸ਼ਮਣ ਸਾਡੇ ਜੋ ਸਾਡੇ ਤੇ ਵਾਅਦਾ ਕਰਦੇ ਉਹ ਕਿਹੜੇ ਗੱਲਾਂੋਂ ਡਰਦੇ ਆ ਉਹ ਉਸੇ ਗੱਲਾਂੋਂ ਡਰਦੇ ਆ ਨਾ ਵੀ ਇਹ ਜੇ ਆਗੇ ਤੇ ਇਹਨਾਂ ਨੇ ਨਿਰਪੱਖ ਗੱਲ ਕਰਨੀ ਆ ਰਾਜਨੀਤੀਆਂ ਬੰਦ ਹੋ ਜਾਣੀਆਂ ਸਰ ਕੱਲ ਨੂੰ ਆਪਾਂ ਕਿਵੇਂ ਇਹ ਆਪਾਂ ਕਹਿ ਸਕਦੇ ਆ ਕਿ ਸੋਚ ਸਕਦੇ ਆ ਕਿ ਕੱਲ ਨੂੰ ਅਸੀਂ ਸੱਤਾ ਤੇ ਵੀ ਹੋਗੇ ਤੇ ਰਾਜ ਦੀ ਗੱਲ ਕਰ ਪਾਵਾਂਗੇ ਜਦੋਂ ਤੱਕ ਤੁਹਾਡੇ ਕੋਲੇ ਸੱਤਾ ਹੀ ਨਹੀਂ ਹੋਊ ਰਾਜ ਨਹੀਂ ਹੋਊਗਾ ਤੁਸੀਂ ਆਪਦੇ ਧਰਮ ਦੀ ਗੱਲ ਹੀ ਨਹੀਂ ਕਰ ਸਕਦੇ ਮੇਰੀ ਗੱਲ ਨੂੰ ਸਮਝਦੇ ਹੋ ਜੀ ਅਮਰਤ ਸਾਡਾ ਰਾਜ ਆਇਆ ਸਾਡਾ ਰਾਜ ਸਾਡਾ ਰਾਜ ਆਇਆ ਸਾਡੇ ਰਾਜ ਮਹਾਰਾਜਾ ਰਣਜੀਤ ਸਿੰਘ ਦਰਬਾਰ ਸਾਹਿਬ ਗਿਆ ਮਹਾਰਾਜਾ ਰਣਜੀਤ ਸਿੰਘ ਨੇ ਦਰਬਾਰ ਸਾਹਿਬ ਤੇ ਸੋਨਾ ਚੜਾਤਾ ਨਨਕਾਣਾ ਸਾਹਿਬ ਨੂੰ ਪੈੜੀ ਦਿੱਤੀ ਮਸੀਤਾਂ ਤੇ ਵੀ ਸੋਨਾ ਚੜਾਇਆ ਮੰਦਰਾਂ ਤੇ ਵੀ ਸੋਨਾ ਚੜਾਇਆ ਸਾਰਿਆਂ ਨੂੰ ਇੱਕ ਹਿਸਾਬ ਨਾਲ ਦੇਖਿਆ ਜਦੋਂ ਇਹਨਾਂ ਦਾ ਰਾਜ ਆਇਆ ਇਹਨਾਂ ਨੇ ਸਾਡੇ ਤੋਂ ਦਰਬਾਰ ਦਰਸ਼ਨੀ ਡੋੜੀਆਂ ਦੇ ਦਰਵਾਜ਼ਿਆਂ ਦਾ ਵੀ ਹਿਸਾਬ ਮੰਗਿਆ ਜਦੋਂ ਇਹਨਾਂ ਦਾ ਰਾਜ ਆਇਆ ਇਹਨਾਂ ਨੇ ਸਾਡੇ ਤੋਂ ਦਰਬਾਰ ਸਾਹਿਬ ਦੇ ਸੋਨੇ ਦਾ ਵੀ ਰਾਜ ਮੰਗਿਆ ਜਦੋਂ ਇਹਨਾਂ ਦਾ ਰਾਜ ਆਇਆ ਇਹਨਾਂ ਨੇ ਸਾਡੇ ਤੋਸ਼ਾਗਾਨੇ ਵੀ ਲੁੱਟੇ ਜਦੋਂ ਇਹਨਾਂ ਦਾ ਰਾਜ ਆਇਆ ਇਹਨਾਂ ਨੇ ਸਾਡੇ ਤਖਤਾਂ ਦੇ ਟੈਂਕ ਵੀ ਚੜਾਏ ਜਦੋਂ ਇਹਨਾਂ ਦਾ ਰਾਜ ਆਇਆ ਇਹਨਾਂ ਨੇ ਸਾਡੀ ਨਸਲ ਖੁਸ਼ੀ ਕੀਤੀ ਜਦੋਂ ਇਹਨਾਂ ਦਾ ਰਾਜ ਚੱਲੀ ਜਾਂਦਾ ਇਹ ਸਾਨੂੰ ਗੱਲ ਨਹੀਂ ਕਰਨ ਦਿੰਦੇ ਮੇਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ ਪਰ ਇਹਨਾਂ ਨੂੰ ਰਾਜ ਲੈ ਕੇ ਦੇਣ ਵਾਲੇ ਵੀ ਸੋਨੇ ਚਾਂਦੀ ਦੀਆਂ ਥਾਲੀਆਂ 'ਚ ਰੱਖ ਕੇ ਪਰੋਸ਼ਣ ਵਾਲੇ ਵੀ ਸਾਡੇ ਆਪ ਦੇ ਹੀ ਰਹੇ ਆ ਬਿਲਕੁਲ ਬਗਾਨੇ ਇਹ ਆਪਦੇ ਸਰਾਂ ਤੇ ਥੋੜੀ ਰਾਜ ਲੈ ਕੇ 900 ਸਾਲ ਗੁਲਾਮ ਰਹਿ ਕੇ ਇਹ ਰਾਜ ਦੇ ਵਿੱਚ ਆ ਕੇ ਇਹੋ ਜਿਹੀਆਂ ਲੁਚਘੜੀਆਂ ਕਰ ਸਕਦੇ ਆ ਅਸੀਂ ਤਾਂ ਬਹੁਤ ਘੱਟ ਬਹੁਤ ਬਹੁਤ ਘੱਟ ਚਿਰਗਲਾ ਆਰਮਿਕ ਭਾਵਨਾਵਾਂ ਨੂੰ ਵੀ ਠੇਸ ਪਹੁੰਚਾਈ ਜਾਂਦੀ ਆ ਹੁਣ ਤੁਸੀਂ ਦੇਖਦੇ ਆ ਇਹ ਆਈ ਆਂ ਦੇ ਨਾਲ ਧਾਰਮਿਕ ਸਥਾਨਾਂ ਦੀ ਬੇਅਦਬੀ ਕੀਤੀ ਜਾਂਦੀ ਹਰ ਮੰਦਰ ਸਾਹਿਬ ਨੂੰ ਪਹਿਲਾਂ ਟਾਉਣ ਦੀ ਜਿਹੜੀ ਵਿਖਾਈ ਗਈ ਵੀਡੀਓ ਤਾਂ ਹੁਣ ਤੁਸੀਂ ਦੇਖ ਸਕਦੇ ਹੋ ਅੰਦਰ ਉਹ ਵੀ ਜਿਹੜੀ ਇਹ ਘਟੀਆਂ ਮੰਨ ਸਕਦਾ ਪਰ ਇਹਦੇ ਤੇ ਆਪਾਂ ਗੱਲ ਨਾ ਕਰੀ ਇਹ ਬਹੁਤ ਘਟੀਆਂ ਮੰਨ ਸਕਦਾ ਇਹ ਆਪਣਾ ਵਿਸ਼ਾ ਨਹੀਂ ਹੈਗਾ ਇਹ ਇਹ ਨਹੀਂ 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 ਆਪਣਾ ਨਹੀਂ ਕਰਦੀ ਕਿ ਸਾਡੇ ਸਿੱਖ ਇਕੱਠੇ ਹੋਣ ਤੇ ਦੁਬਾਰਾ ਅਮਲ ਕੀਤਾ ਮੇਰੀ ਗੱਲ ਨੂੰ ਸਮਝੋ ਮੇਰੀ ਗੱਲ ਨੂੰ ਸਮਝੋ ਇਹ ਜਿਹੜੇ ਚੰਦ ਕੋ ਲੋਕ ਘਰਾਂ ਚ ਬੈਠੇ ਆ ਨਾ ਉਹਨਾਂ ਦੀ ਘਟੀਆਂ ਮੰਨ ਸਕਦਾ ਹੈ ਜੀ ਸਮਝਦੇ ਹੋ ਮੇਰੀ ਗੱਲ ਇਹ ਬਹੁਤ ਘਟੀਆਂ ਮੰਨ ਸਕਦਾ ਕਿਤੇ ਨਾ ਕਿਤੇ ਇਹਨੂੰ ਜੇ ਤੁਸੀਂ ਰਾਜਨੀਤੀ ਨਾਲ ਰਿਲੇਟ ਕਰਕੇ ਦੇਖੋਗੇ ਤਾਂ ਮੇਰੇ ਹਿਸਾਬ ਨਾਲ ਬੁੱਧੀਜੀਵੀਆਂ ਨੂੰ ਜ਼ਿਆਦਾ ਪਤਾ ਹੋਣਾ ਪਰ ਮੇਰੇ ਹਿਸਾਬ ਨਾਲ ਜਿਹੜੇ ਘਰੇ ਬੈਠੇ ਸੋਸ਼ਲ ਮੀਡੀਆ ਤੋਂ ਉਹਨਾਂ ਦੀ માનਸਿਕਤਾ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਨਫ਼ਰਤ ਸਾਡੇ ਬਾਰੇ ਫਲਾਈ ਗਈ ਹੈ ਨਾ ਉਹ ਉਹਨਾਂ ਦੀ માનਸਿਕਤਾ ਜਿਹੜੇ ਘਰਾਂ 'ਚ ਬੈਠੇ ਆ ਬਹੁ ਗਿਣਤੀ ਵਾਲੇ ਤੇ ਘੱਟ ਗਿਣਤੀਆਂ ਦੇ ਪ੍ਰਤੀ ਜਿਹੜੀ ਮਾਨਸਿਕਤਾ ਨਫਰਤ ਵਾਲੀ ਉਹ ਉਹਨਾਂ ਦੀ ਮਾਨਸਿਕਤਾ ਮਾਲਵਾ ਬੈਲਟ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਹੈਗਾ ਨੌਜਵਾਨਾਂ ਨੂੰ ਕਿਵੇਂ ਨਸ਼ਿਆਂ ਚੋਂ ਕੱਢ ਕੇ ਉਹਨਾਂ ਨੂੰ ਪੰਜਾਬ ਦੇ ਮੁੱਦਿਆਂ ਦੀ ਕਹਿ ਸਕਦੇ ਆਪਾਂ ਗੱਲ ਕਰਾ ਨਸ਼ਾ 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 ਪੈਣੇ ਨਸ਼ਾ ਨਸ਼ਾ ਬਹੁਤਾ ਜੀ ਨਸ਼ਾ ਬਹੁਤਾ ਸਾਰੇ ਪਾਸੇ ਬਹੁਤਾ ਇਹ ਮਾਲਵੇ ਚ ਨਹੀਂਗਾ ਇਕੱਲਾ ਜਾਂ ਪੰਜਾਬ ਚ ਨਹੀਂਗਾ ਇਕੱਲਾ ਹੋਰ ਸਟੇਟਾਂ ਚ ਵੀ ਬਹੁਤਾ ਹੈ ਨੌਜਵਾਨਾਂ ਨੂੰ ਕਿਵੇਂ ਕੱਢਿਆ ਜਾਵੇ ਕਿਵੇਂ ਆਪਣੇ ਪੰਜਾਬ ਦੇ ਮੇਰੀ ਸਟੇਟ ਰਾਜਸਥਾਨ ਹੈ ਤੁਸੀਂ ਗੰਗਾ ਨਗਰ ਏਰੀਆ ਚ ਚਲੇ ਜਾਓ ਮੇਰੇ ਪਿੰਡ ਦੇ ਵਿੱਚ ਪਿਛਲੇ ਬਾਰੀ ਆ ਪਿਛਲੇ ਸਾਲ ਜਾਇਸੇ ਸਾਲ ਪਤਾ ਨਹੀਂ ਚਿੱਟੇ ਨਾਲ ਕਿੰਨੇ ਕਿ ਨੌਜਵਾਨ ਤੁਰ ਗਏ ਇਹ ਪੰਜਾਬੀ ਅੱਜ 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 ਤੁਸੀਂ ਦੇਖੋ ਅੱਜ ਤੁਸੀਂ ਇੱਥੇ ਦੇਖੋ ਪੰਜਾਬ ਚ ਨਸ਼ੇੜੀ ਤੁਸੀਂ ਆਪਾਂ ਜਿਨ੍ਹਾਂ ਨੂੰ ਕਹਿ ਦਿੰਨੇ ਆ ਪਰ ਅੱਜ ਬਾਈ ਦੀਪ ਦੀ ਝਣਕੜੀ ਵੀ ਦੇਖੀਏ ਤੁਸੀਂ ਚੜ੍ਹਦੀ ਤੂੰ ਚੜ੍ਹਦੀ ਕਲਾ ਵਾਲੇ ਸਿੰਘ ਵੀ ਰਹੇ ਆ ਜਦੋਂ ਆਪਾਂ 26 ਨਵੰਬਰ ਨੂੰ ਹੁਣ ਕੱਠ ਚ ਜਾਣਾ ਉਦੋਂ ਤੁਸੀਂ ਦੇਖਿਓ ਵੀ ਆਪਾਂ ਜਿੰਨਾਂ ਨੂੰ ਨਿਸ਼ੇੜੀ ਕਮਾਂਗੇ ਉਹ ਤੋਂ ਬਾਅਦ ਚੜ੍ਹ ਕੇ ਆਪਣੇ ਕੋਲੇ ਸਿੰਘ ਹੋਰ ਪਹੁੰਚਣਗੇ ਮਹਾਰਾ ਕਿਰਪਾ ਕਰਨ ਭੈਣੇ ਆਪਾਂ ਸਾਰੇ ਜਣੇ ਚੜ੍ਹਦੀ ਕਲਾ ਦੀ ਅਰਦਾਸ ਕਰਿਆ ਕਰੀਏ ਮਹਾਰਾ ਕਿਰਪਾ ਕਰਨਗੇ ਦੇ ਹੋ ਜਾ ਸਮਾਂ ਆਏਗਾ ਜਦੋਂ ਕਹਿ ਸਕਦੇ ਜੀ ਹੋਊਗਾ ਜੀ ਹੋਊਗਾ ਰਾਜ ਕਰੇਗਾ ਖਾਲਸਾ ਇਹ ਦੋਹਰਾ ਆਪਾਂ ਸੁਣਨ ਵਾਸਤੇ ਜਾਂ ਬੋਲਣ ਵਾਸਤੇ ਥੋੜੀ ਪੜਦੇ ਆ ਇਹ ਮਹਾਰਾ ਜੀ ਅਰਦਾਸ ਕਰਦੇ ਆ ਮਹਾਰਾ ਜੀ ਕਦੇ ਸੁਣਨਗੇ ਬਿਲਕੁਲ ਸੋ ਬਹੁਤ ਧੰਨਵਾਦ ਜੀ ਸੋ ਜਿਸ ਹਿਸਾਬ ਦੇ ਨਾਲ ਅੱਜ ਹਰਕੀਰਤ ਨੇ ਇਹ ਗੱਲ ਦੱਸੀ ਆ ਕਿ ਬ ਬਹੁਤ ਕੁਝ ਹੋ ਰਿਹਾ ਪਰ ਕੋਈ ਸਮਾਂ ਆਏਗਾ ਜਦੋਂ ਕਿਹਾ ਜਾਂਦਾ ਕਿ ਰਾਜ ਕਰੇਗਾ ਖਾਸਾ ਤੇ ਕਿਤੇ ਨਾ ਕਿਤੇ ਉਹ ਵੀ ਸਮਾਂ ਦੇਖਣ ਨੂੰ ਜ਼ਰੂਰ ਮਿਲੇਗਾ ਅਰਦਾਸ ਕਰੀਏ ਪੰਜਾਬ ਦੇ ਭਲੇ ਲਈ ਪੰਜਾਬ ਦੇ ਵਿੱਚ ਸਾਰਾ ਹੀ ਕੁਝ ਠੀਕ ਹੋਵੇ ਜੁੜੇ ਰਹੋ ਸੁਨੇਹਾ ਚੈਨਲ ਦੇ ਨਾਲ ਧੰਨਵਾਦ